ਪਰ ਨਹੀਂ ਤਾਂ ਉਸ ਚੀਜ਼ ਦਾ ਮੈਨੂੰ ਜਿਹੜਾ ਵਾ ਅੱਜ ਪਤਾ ਲੱਗ ਰਿਹਾ ਵੀ ਮੇਰੀ ਬੱਚੀ ਨੇ ਮਿਹਨਤ ਕੀਤੀ।
ਬਹੁਤ ਜ਼ਿਆਦਾ ਮਾਣ ਮਹਿਸੂਸ ਹੋਣ ਡਿਆ, ਬਹੁਤ ਜ਼ਿਆਦਾ ਖੁਸ਼ੀ ਹੈ।
ਸਾਡੇ ਘਰ ਵਿੱਚ ਇੱਕ ਹੀ ਫੋਨ ਆ, ਉਹਨਾਂ ਦੇ ਫਾਦਰ ਕੋਲ ਲੈਂਦੇ।
ਤੇ ਮੈਨੂੰ ਅੱਜ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਆਪਣੇ ਇਹਨਾਂ ਸਾਰੇ ਬੱਚਿਆਂ ਤੇ। ਸਾਡੇ ਸੱਤ ਬੱਚੇ ਮੈਰਿਟ ਪੋਜੀਸ਼ਨ ਦੇ ਵਿੱਚ ਇਸ ਵੇਲੇ ਆਏ।
ਅੱਜ ਪੰਜਾਬ ਭਰ ਵਿੱਚ ਜਿੱਥੇ ਪੰਜਾਬ ਸਿੱਖਿਆ ਬੋਰਡ ਵੱਲੋਂ ਜਿਹੜੇ ਨਤੀਜੇ ਐਲਾਨੇ ਗਏ, ਜਿੱਥੇ ਤਿੰਨ ਲੜਕੀਆਂ ਟੌਪਰ ਆਈਆਂ ਨੇ, ਜਿਨ੍ਹਾਂ ਦੇ ਵਿੱਚੋਂ ਡਿਸਟ੍ਰਿਕਟ amritsar ਦੇ ਵਿੱਚ ਪੈਂਦੇ ਪਿੰਡ ਨਵਾਂ ਤੰਦੇਲ ਦੇ ਅੰਬਰ ਪਬਲਿਕ ਸਕੂਲ ਦੀ ਇੱਕ ਵਿਦਿਆਰਥਣ ਅ, ਕਰਨਮਨਪ੍ਰੀਤ ਕੌਰ ਜਿਹੜੀ ਆ ਪੰਨਵਾ ਤੋਂ, ਉਹ ਜ਼ਿਲ੍ਹੇ ਦੇ ਵਿੱਚ ਪਹਿਲੇ ਨੰਬਰ ਤੇ ਅਤੇ ਪੰਜਾਬ ਦੇ ਵਿੱਚ ਤੀਸਰੇ ਨੰਬਰ ਤੇ ਸਥਾਨ ਹਾਸਲ ਕੀਤਾ ਹੈ। ਤੇ ਜਿੱਥੇ ਅੱਜ ਅੰਬਰ ਪਬਲਿਕ ਸਕੂਲ ਦੇ ਵਿੱਚ ਅ, ਖੁਸ਼ੀ ਦਾ ਮਾਹੌਲ ਬਣਿਆ ਹੈ ਤੇ ਹਰ ਕੋਈ ਉਸ ਦਾ ਮੂੰਹ ਮਿੱਠਾ ਕਰਾ ਰਿਹਾ ਹੈ। ਆਓ ਗੱਲਬਾਤ ਕਰਦੇ ਹਾਂ ਤਰਮਨਜੀਤ ਕੌਰ ਅਤੇ ਸ- ਅ, ਸਕੂਲ ਦੇ ਸਮੂਹ ਸਟਾਫ ਦੇ ਨਾਲ।
ਮੈਂ ਅੰਬਰ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਵਿੱਚ ਪੜ੍ਹਦੀ ਹਾਂ ਅਤੇ ਮੈਂ ਮੇਰੀ ਪੰਜਾਬ ਵਿੱਚੋਂ ਥਰਡ ਪੋਜੀਸ਼ਨ ਆਈ ਆ ਅਤੇ ਟੋਟਲ ਵਿੱਚੋਂ ਪੰਜ ਨੰਬਰ ਘੱਟ ਨੇ, ਬਟ ਇੱਕ ਬਹੁਤ ਖੁਸ਼ੀ ਹੋ ਰਹੀ ਹੈ ਮੈਨੂੰ।
ਕਿੰਨੇ ਟੋਟਲ ਕਿੰਨੇ ਨੰਬਰ ਸੀ, ਕਿੰਨੇ ਤੁਹਾਡੇ ਆਏ?
ਛੇ ਸੌ ਪੰਜਾਹ ਵਿੱਚੋਂ ਛੇ ਸੌ ਪੰਤਾਲੀ ਨੰਬਰ ਆਏ ਨੇ।
ਛੇ ਸੌ ਪੰਜਾਹ।
ਹਾਂਜੀ।
ਕਿਸ ਤਰ੍ਹਾਂ ਦਾ ਲੱਗਦਾ ਪਿਆ ਤੁਹਾਨੂੰ?
ਸਰ, ਬਹੁਤ ਹੀ ਖੁਸ਼ੀ ਹੋ ਰਹੀ ਹੈ ਅਤੇ ਪੇਰੈਂਟਸ, ਸਟਾਫ ਸਾਰੇ ਜਾਣੇ ਬਹੁਤ ਖੁਸ਼ ਨੇ।
ਕਿੰਨੀ ਕੁ ਮਿਹਨਤ ਹੈ, ਕਿਹਦੀ ਕਿਹਦੀ ਮਿਹਨਤ ਹੈਗੀ? ਤੁਸੀਂ ਫਸਟ ਪੰਜਾਬ 'ਚ ਤੀਸਰੇ ਨੰਬਰ ਤੇ ਆਏ ਜੇ, ਕਿਹਦੀ ਕਿਹਦੀ ਮਿਹਨਤ ਸੀ? ਤੁਹਾਡੀ ਤੇ ਮਿਹਨਤ ਹੈਗੀ, ਤੁਹਾਡੇ ਪਿੱਛੇ ਜ਼ੋਰ ਕਿੰਨੇ ਕਿੰਨੇ ਲਾਇਆ, ਕਿੰਨੇ ਕਿੰਨੇ ਤੁਹਾਡੇ ਲਈ ਮਿਹਨਤ ਕੀਤੀ ਹੈ?
ਸਭ ਤੋਂ ਪਹਿਲਾਂ ਤਾਂ ਸਕੂਲ ਅਤੇ ਬਾਅਦ ਵਿੱਚ ਮੇਰੇ ਪੇਰੈਂਟਸ, ਜਿਨ੍ਹਾਂ ਨੇ ਹਮੇਸ਼ਾ ਮੈਨੂੰ ਸਪੋਰਟ ਕੀਤਾ ਆ ਅਤੇ ਕਦੇ ਵੀ ਜਿਹੜੇ ਮੇਰਾ ਹਰ ਡਾਊਟ ਸਾਡੇ ਸਕੂਲ ਟੀਚਰ ਕਲੀਅਰ ਕਰਦੇ ਰਹੇ ਆ ਅਤੇ ਹਮੇਸ਼ਾ ਬਹੁਤ ਵਧੀਆ ਲੱਗਦਾ ਹੈ ਇਸ ਸਕੂਲ ਵਿੱਚ ਪੜ੍ਹ ਕੇ।
ਕੀ ਬੱ- ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਮੈਂ ਇਹ ਕਹਿਣਾ ਚਾਹੂੰਗੀ, ਜਦੋਂ ਤੁਸੀਂ ਮਿਹਨਤ ਕਰਦੇ ਹੋ ਤਾਂ ਤੁਹਾਨੂੰ ਉਸ ਮਿਹਨਤ ਦਾ ਫਲ ਜ਼ਰੂਰ ਮਿਲਦਾ ਆ ਅਤੇ ਹਮੇਸ਼ਾ ਮਿਹਨਤ ਕਰਦੇ ਰਹਿਣਾ ਚਾਹੀਦਾ ਹੈ।
ਅੱਛਾ, ਮੈਨੇਜ ਕਿਸ ਤਰ੍ਹਾਂ ਕਰਦੇ ਹੋ? ਹਰ ਸਬਜੈਕਟ ਨੂੰ ਕਿੰਨਾ ਕਿੰਨਾ ਟਾਈਮ ਦਿੰਦੇ ਹੋ?
ਸਰ, ਇਹ ਡਿਪੈਂਡ ਕਰਦਾ ਹੈ ਕਿ ਕੋਈ ਸਾਨੂੰ ਸਕੂਲ ਟੀਚਰ ਹਮੇਸ਼ਾ ਇੱਕ ਪੈਟਰਨ ਦੇ ਹਿਸਾਬ ਨਾਲ ਹੋਮਵਰਕ ਦਿੰਦੇ ਰਹੇ ਆ, ਸੋ ਉਸੇ ਦੇ ਅਕੋਰਡਿੰਗ ਆਪਾਂ ਪੜ੍ਹਦੇ ਰਹੇ ਹਾਂ।
ਤਾਂ ਫੇਵਰੇਟ ਸਬਜੈਕਟ ਕਿਹੜਾ ਲੱਗਦਾ?
ਮੈਨੂੰ ਮੈਥਸ ਜ਼ਿਆਦਾ ਲੱਗਦਾ।
ਤੇ ਜੇ ਟਫ ਦੀ ਗੱਲ ਕਰੀਏ ਤਾਂ?
ਟਫ ਸਰ, ਐਕਚੁਅਲੀ ਨਾ ਸਾਰੇ ਜਿਹੜੇ ਸਬਜੈਕਟ ਆ ਉਹ ਇਕੁਅਲੀ ਹੈਗੇ ਸੀਗੇ, ਤੋ ਮੈਨੂੰ ਨਹੀਂ ਲੱਗਦਾ ਕੋਈ ਟਫ ਹੈ। ਜਦੋਂ ਆਪਾਂ ਮਿਹਨਤ ਕਰਦੇ ਹਾਂ, ਕਨਸੈਪਟ ਸਮਝਦੇ ਹਾਂ, ਫਿਰ ਕੋਈ ਟਫ ਨਹੀਂ ਰਹਿੰਦਾ।
ਤੇ ਜਿਵੇਂ ਕਿ ਗੱਲ ਕਰੀਏ ਕਿ ਸਾਰੇ ਬੱਚੇ ਅੱਜ ਕੱਲ੍ਹ ਸੋਸ਼ਲ ਐਪ ਤੇ ਜ਼ਿਆਦਾ ਐਕਟਿਵ ਰਹਿੰਦੇ ਨੇ, ਤਾਂ ਤੁਸੀਂ ਵੀ ਸੋਸ਼ਲ ਮੀਡੀਆ ਐਪ ਤੇ ਐਕਟਿਵ ਜੇ ਕਿ ਨਹੀਂ ਉਹਨਾਂ ਤੋਂ?
ਸਰ, ਮੈਂ ਸੋਸ਼ਲ ਮੀਡੀਆ ਪਲੇਟਫਾਰਮ ਕੋਈ ਵੀ ਯੂਜ਼ ਨਹੀਂ ਕਰਦੀ। ਇੰਸਟਾਗ੍ਰਾਮ, ਫੇਸਬੁੱਕ ਵਗੈਰਾ ਬਿਲਕੁਲ ਨਹੀਂ ਯੂਜ਼ ਕਰਦੀ, ਤਾਂ ਮੇਰੇ ਕੋਲ ਮੇਰਾ ਪਰਸਨਲ ਮੋਬਾਈਲ ਫੋਨ ਵੀ ਨਹੀਂ ਹੈਗਾ।
ਜੇ ਘਰ ਦਾ ਜੇ ਮੋਬਾਈਲ ਵੇਖਣਾ ਹੋਵੇ ਤੇ ਚੌਵੀ ਘੰਟਿਆਂ ਦੇ ਵਿੱਚ ਕਿੰਨੀ ਕੁ ਦੇਰ ਤੁਸੀਂ ਮੋਬਾਈਲ ਦੇਖਦੇ ਹੋ?
ਪਹਿਲੀ ਗੱਲ, ਮੈਂ ਬਿਨਾਂ ਮਤਲਬ ਤੋਂ ਮੋਬਾਈਲ ਨਹੀਂ ਦੇਖਦੀ। ਅਗਰ ਮੈਨੂੰ ਕੋਈ ਲੱਗਦਾ ਸਕੂਲ ਦਾ ਕੰਮ ਜਾਂ ਫਿਰ ਕੁਝ ਸਟੱਡੀ ਨਾਲ ਰਿਲੇਟਡ, ਤਾਂ ਫਿਰ ਮੈਂ ਫੋਨ ਮੰਗ ਲੈਂਦੀ ਹਾਂ ਅਤੇ ਜ਼ਿਆਦਾ ਤੋਂ ਜ਼ਿਆਦਾ ਅੱਧਾ ਘੰਟਾ ਹੀ ਬਹੁਤ ਹੈ।
ਤੁਹਾਡੇ ਤੋਂ ਇਲਾਵਾ ਘਰ 'ਚ ਹੋਰ ਕੌਣ ਕੌਣ?
ਮੇਰਾ ਇੱਕ ਛੋਟਾ ਬ੍ਰਦਰ ਆ, ਮਦਰ ਫਾਦਰ ਅਤੇ ਦਾਦੀ ਦਾਦਾ।
ਹੋਰ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੂੰਗੀ ਕਿ ਜਦੋਂ ਤੁਸੀਂ ਮਿਹਨਤ ਕਰਦੇ ਹੋ, ਤੁਹਾਨੂੰ ਉਹਦਾ ਫਲ ਜ਼ਰੂਰ ਮਿਲਦਾ। ਇਸ ਕਰਕੇ ਤੁਸੀਂ ਮਿਹਨਤ ਕਰਦੇ ਰਹੋ ਅਤੇ ਹਮੇਸ਼ਾ ਆਪਣੀ ਜ਼ਿੰਦਗੀ ਵਿੱਚ ਅੱਗੇ ਵਧੋ।
ਸਿੰਘ ਜੀ, ਅੱਜ ਤੁਹਾਡੀ ਬੇਟੀ ਨੇ ਪ੍ਰਾਊਡ ਫੀਲ ਕਰਾਇਆ ਵਾ ਪੂਰੇ ਅ, ਜ਼ਿਲ੍ਹੇ ਦੇ ਵਿੱਚ ਪਹਿਲੇ ਨੰਬਰ ਤੇ, ਪੰਜਾਬ 'ਚ ਤੀਜੇ ਨੰਬਰ ਤੇ, ਕੀ ਕਹਿਣਾ ਚਾਹੋਗੇ ਜੀ?
ਸਰ, ਬਹੁਤ ਵਧੀਆ, ਬਹੁਤ ਮਾਣ ਮਹਿਸੂਸ ਹੋ ਰਿਹਾ। ਇਹਦੇ ਵਿੱਚ ਬੱਚੀ ਦੀ ਮਿਹਨਤ, ਸਕੂਲ ਦੇ ਸਟਾਫ ਦੀ ਮਿਹਨਤ ਆ ਅਤੇ ਸਾਰਿਆਂ ਨੂੰ ਵਧਾਈ, ਸਕੂਲ ਦਾ ਸਟਾਫ ਵੀ ਵਧਾਈ ਦਾ ਪਾਤਰ ਆ ਵੀ ਇਹਨਾਂ ਮਿਹਨਤ ਕਰਵਾਈ ਹੈ ਤਾਂ ਉਹਦਾ ਨਤੀਜਾ ਤੁਸੀਂ ਅੱਜ ਸਾਰੇ ਵੇਖ ਰਹੇ ਜੀ।
ਜੀ ਜੀ ਬਿਲਕੁਲ, ਤੇ ਜਿਹੜਾ ਥਰੂ ਆਊਟ ਇਹਦੀ ਜਿਹੜੀ ਜਰਨੀ ਆ, ਕਿਸ ਤਰੀਕੇ ਦੀ ਇਹ ਬੱਚੀ ਰਹੀ ਆ ਸ਼ੁਰੂ ਤੋਂ, ਬਚਪਨ ਤੋਂ, ਕਿਉਂਕਿ ਤੁਸੀਂ ਮਾਤਾ ਪਿਤਾ ਦਾ।
ਸਰ ਬਹੁ ਸਰ ਬਹੁਤ ਵਧੀਆ ਸੁਭਾਅ ਹੈ ਬੱਚੀ ਦਾ। ਘਰ ਦੇ ਵਿੱਚ ਬਿਲਕੁਲ ਨਹੀਂ ਪੜ੍ਹਾਈ ਦੇ ਨਾਲ ਵਾਸਤਾ ਆ ਅਤੇ ਜੋ ਮਾਂ ਬਾਪ, ਮੈਂ ਕਈ ਵਾਰ ਕਹਿ ਵੀ ਪੜ੍ਹਨਾ ਬੇਟਾ, ਥੋੜ੍ਹਾ ਸੌਂ ਜਾਇਆ ਕਰ, ਸਕੂਲੋਂ ਆ ਕੇ ਰਿਲੈਕਸ ਹੋ ਜਾਇਆ ਕਰ, ਪਰ ਨਹੀਂ ਤਾਂ ਉਸ ਚੀਜ਼ ਦਾ ਮੈਨੂੰ ਜਿਹੜਾ ਵਾ ਅੱਜ ਪਤਾ ਲੱਗ ਰਿਹਾ ਵੀ ਠੀਕ ਬੱਚੀ ਨੇ ਮਿਹਨਤ ਕੀਤੀ।
ਜਗਰੂਪ ਸਿੰਘ ਜੀ, ਸਾਡਾ ਸਮਾਜ ਦੇ ਵਿੱਚ ਜਿਹੜਾ ਵਾ ਲੜਕਿਆਂ ਨੂੰ ਪ੍ਰੈਫਰੈਂਸ ਦਿੱਤੀ ਜਾਂਦੀ ਆ ਤੇ ਅ, ਬੇਟੀ ਨੂੰ ਥੋੜਾ ਤੁਹਾਨੂੰ ਪਤਾ ਹੀ ਆ ਜਿਹੜੀ ਮੈਂ ਗੱਲ ਕਹਿਣ ਡਿਆ, ਤੇ ਤੁਸੀਂ ਕਿਸ ਤਰੀਕੇ ਨੂੰ ਸੋਚਦੇ ਹੋ ਵੀ ਅੱਜ ਤੁਹਾਡੀ ਬੱਚੀ ਨੇ ਤੁਹਾਡਾ ਨਾਮ ਜਿਹੜਾ ਰੋਸ਼ਨ ਕਰਤਾ?
ਸਰ, ਮੈਂ ਤਾਂ ਸਾਰਿਆਂ ਨੂੰ ਤੁਹਾਡੇ ਚੈਨਲ ਦੇ ਰਾਹੀਂ ਇਹੋ ਕਹਿਣਾ ਕਿ ਬੱਚਿਆਂ ਦੀ ਵੱਧ ਤੋਂ ਵੱਧ ਸਪੋਰਟ ਕਰੋ ਇਹਨਾਂ ਦੀ ਪੜ੍ਹਾਈ ਦੇ ਵਿੱਚ, ਵਿਦੇਸ਼ਾਂ ਵਾਲੇ ਚੱਕਰ ਦੇ ਵਿੱਚ ਨਾ ਪਓ। ਜਿਹੜੇ ਪਲੱਸ ਟੂ ਕਰਕੇ ਆਈਲੈਟਸ ਕਰਵਾ ਕੇ ਬਾਹਰ ਭੇਜਦੇ ਆ, ਛੋਟੀਆਂ ਨੇ ਉਮਰਾਂ, ਨਾ ਇਹਨਾਂ ਨੂੰ ਭੇਜੋ। ਗ੍ਰੈਜੂਏਸ਼ਨ ਕਰਵਾ ਕੇ ਜਾਂ ਕੁਛ ਹੋਰ ਕਰਵਾ ਕੇ ਭੇਜੋ, ਛੋਟੀਆਂ ਬੱਚੀਆਂ ਨੂੰ ਨਾ ਭੇਜੋ। ਇੱਥੇ ਬਹੁਤ ਕੰਮ ਹੈ, ਮਿਹਨਤ ਕਰਨ ਬੱਚੀਆਂ, ਬਹੁਤ ਕੁਛ ਹੈ ਇੱਥੇ।
ਤੇ ਹੁਣ ਕਿਉਂਕਿ ਇਹ ਇੱਕ ਆਗਾਜ਼ ਹੋਇਆ ਵਾ, ਕਿੱਥੋਂ ਤੱਕ ਆਪਣੇ ਬੱਚੇ ਦੀ ਤੁਸੀਂ ਸਪੋਰਟ ਕਰੋਗੇ, ਜਾਂ ਜਿਸ ਤਰੀਕੇ ਉਹ ਕਹਿ ਰਹੀ ਆ ਕਿ ਉਹਨੇ ਪੁਲਿਸ ਅਫਸਰ ਬਣਨ ਦਾ ਸੁਪਨਾ ਲਈ ਬੈਠੀ ਆ?
ਸਰ ਮੈਂ ਸਰ ਮੈਂ ਤਾਂ ਬੱਚਾ ਜਿੱਥੋਂ ਤੱਕ ਪੜ੍ਹਨਾ ਚਾਹੇਗਾ ਮੈਂ ਪੜ੍ਹਾਵਾਂਗਾ, ਮੈਂ ਫੁੱਲ ਸਪੋਰਟ ਕਰਾਂਗਾ। ਇਹ ਨਹੀਂ ਗਾ ਵੀ ਹੁਣ ਪਲੱਸ ਟੂ ਕਰਕੇ ਜਾਂ ਕਿਸ ਤਰ੍ਹਾਂ, ਜੋ ਵੀ ਬੱਚੀ ਕਹੇਗੀ ਪੂਰੀ ਸਪੋਰਟ ਹੋਏਗੀ ਪੂਰੇ ਪਰਿਵਾਰ ਵੱਲੋਂ।
ਤੇ ਆਪ ਦੀ ਥੋੜਾ ਫੈਮਿਲੀ ਬੈਕਗ੍ਰਾਉਂਡ ਬਾਰੇ ਦੱਸੋਗੇ ਕਿ ਕੀ ਕੰਮ ਕਰਦੇ ਹੋ?
ਸਰ, ਮੈਂ ਖੇਤੀ ਕਰਦਾ ਹਾਂ, ਛੋਟਾ ਕਿਸਾਨ ਆ, ਚਾਰ ਕਿੱਲਿਆਂ ਦੀ ਮੇਰੇ ਕੋਲ ਖੇਤੀ ਆ ਅਤੇ ਸਰ ਬਾਕੀ ਇੱਕ ਬੇਟਾ ਹੈ ਮੇਰਾ ਅਤੇ ਬੱਚੀ ਦੇ ਦਾਦਾ ਦਾਦੀ ਨੇ ਘਰ।
ਪੰਜਾਬ ਦਾ ਨਾਮ ਰੋਸ਼ਨ ਕੀਤਾ, ਕੀ ਕਹਿਣਾ?
ਹਾਂ ਹਾਂਜੀ ਸਰ, ਬਹੁਤ ਜ਼ਿਆਦਾ ਮਾਣ ਮਹਿਸੂਸ ਹੋਣ ਡਿਆ, ਬਹੁਤ ਜ਼ਿਆਦਾ ਖੁਸ਼ੀ ਹਾਂਜੀ।
ਕਿਹੜੇ ਟਾਈਮ ਉੱਠਦੀ, ਕਿਹੜੇ ਟਾਈਮ ਸੌਂਦੀ ਹੈ, ਕਿੰਨੀ ਦੇਰ ਪੜ੍ਹਾਈ ਕਰਦੀ ਹੈ, ਇਹਦੇ ਬਾਰੇ ਜਾਣਕਾਰੀ ਦੇ ਦਿਓ।
ਸਰ, ਰਾਤ ਦੇ ਬਾਰਾਂ ਵਜੇ ਸੌਂਦੀ ਹੈ, ਉਹ ਵੀ ਆਖ ਕੇ ਆਖ ਕੇ ਆਖੀਦਾ ਵੀ ਸੌਂ ਜਾਓ, ਥੋੜ੍ਹਾ ਦਿਮਾਗ ਰਿਲੈਕਸ ਹੋ ਜੇ, ਅਤੇ ਸਵੇਰੇ ਚਾਰ ਵਜੇ ਫਿਰ ਉੱਠ ਪੈਂਦੀ। ਅਲਾਰਮ ਲੱਗਾ ਹੋਇਆ ਆ ਅਤੇ ਸਵੇਰੇ ਚਾਰ ਵਜੇ ਉੱਠ ਕੇ ਫਿਰ ਆਪਣਾ ਇਸ਼ਨਾਨ ਪਾਣੀ ਕਰਕੇ, ਪਾਠ ਕਰਕੇ ਅਤੇ ਫਿਰ ਕਿਤਾਬਾਂ ਦੇ ਨਾਲ ਹੀ ਪਿਆਰ ਆ ਬਿਲਕੁਲ। ਹਾਂਜੀ।
ਤੇ ਕੋਈ ਮੋਬਾਈਲ?
ਹਾਂਜੀ ਸਰ, ਨਹੀਂ, ਸਾਡੇ ਘਰ ਵਿੱਚ ਇੱਕ ਹੀ ਫੋਨ ਆ, ਉਹਨਾਂ ਦੇ ਫਾਦਰ ਕੋਲ ਰਹਿੰਦਾ।
ਤੇ ਕੌਣ ਕੌਣ ਹੈ ਫੈਮਿਲੀ ਦੇ ਵਿੱਚ, ਪਰਿਵਾਰ 'ਚ ਕੌਣ ਕੌਣ?
ਫੈਮਿਲੀ ਦੇ ਵਿੱਚ ਛੇ ਜੀਅ ਆ, ਇੱਕ ਮੰਮੀ ਡੈਡੀ ਨੇ, ਇੱਕ ਛੋਟਾ ਬ੍ਰਦਰ ਆ ਇਸ ਗੁੜੀਆ ਦਾ, ਹਾਂਜੀ, ਇੱਕ ਗੁੜੀਆ ਅਤੇ ਇੱਕ ਫਾਦਰ।
ਅਸੀਂ ਅੰਦਰ।
ਤੇ ਮੈਨੂੰ ਅੱਜ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਆਪਣੇ ਇਹਨਾਂ ਸਾਰੇ ਬੱਚਿਆਂ ਤੇ। ਸਾਡੇ ਸੱਤ ਬੱਚੇ ਮੈਰਿਟ ਪੋਜੀਸ਼ਨ ਦੇ ਵਿੱਚ ਇਸ ਵੇਲੇ ਆਏ ਆ। ਇੱਕ ਬੱਚੇ, ਅੱਠ ਬੱਚੇ ਮੈਰਿਟ ਪੋਜੀਸ਼ਨ 'ਚ ਆਏ ਆ। ਇੱਕ ਬੱਚੇ ਨੇ ਪੰਜਾਬ ਦੇ ਵਿੱਚ ਥਰਡ ਪੋਜੀਸ਼ਨ ਹਾਸਲ ਕਰਕੇ ਅੰਬਰ ਸਕੂਲ ਦਾ ਤੇ ਪੂਰੇ ਅੰਮ੍ਰਿਤਸਰ ਜ਼ਿਲ੍ਹੇ ਦਾ ਪੰਜਾਬ ਦੇ ਵਿੱਚ ਨਾਂ ਰੋਸ਼ਨ ਕੀਤਾ ਹੈ। ਮੈਨੂੰ ਆਪਣੀ ਇਸ ਧੀ ਤੇ ਆਪਣੇ ਜਿਹੜੇ ਟੀਚਰ ਆ ਉਹਨਾਂ ਦੀ ਸਖਤ ਮਿਹਨਤ ਤੇ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਅਸੀਂ ਅਸੀਂ ਉਸ ਮੁਕਾਮ ਤੇ ਪਹੁੰਚੇ ਹਾਂ ਜਿਸ ਤੇ ਬੜੀ ਫਖਰ ਵਾਲੀ ਗੱਲ।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਜੀ।
ਮੇਰਾ ਨਾਮ ਸੰਪੂਰਨ ਸਿੰਘ ਹੈ। ਮੈਂ ਇਸ ਸਕੂਲ ਦੇ ਮੈਨੇਜਮੈਂਟ ਦੇ ਵਿੱਚ
ਹਾਂਜੀ, ਕੀ ਕਹਿਣਾ ਚਾਹੋਗੇ, ਬੱਚੀ ਤੀਸਰੇ ਨੰਬਰ ਤੇ ਆਈ ਪੰਜਾਬ ਤੋਂ?
ਅ, ਬਹੁਤ ਬਹੁਤ ਮੁਬਾਰਕਾਂ ਇਸ ਬੱਚੀ ਨੂੰ ਵੀ, ਇਹਦੇ ਪੇਰੈਂਟਸ ਨੂੰ ਵੀ ਤੇ ਟੀਚਰਸ ਨੂੰ, ਜਿਹੜਾ ਨੇ ਬਹੁਤ ਮਿਹਨਤ ਕਰਕੇ ਇਹਨੂੰ ਪੜ੍ਹਾਇਆ।
ਕਿਸ ਤਰ੍ਹਾਂ ਦਾ ਮਾਣ ਮਹਿਸੂਸ ਹੋ ਰਿਹਾ ਸਕੂਲ ਚੋਂ ਇੱਕ ਬੱਚੀ ਬੜਾ ਵਧੀਆ ਨੰਬਰ ਲੈ ਕੇ ਆਈ ਹੈ ਪੰਜਾਬ ਦੇ ਵਿੱਚ?
ਅ, ਬਹੁਤ ਮਾਣ ਮਹਿਸੂਸ ਹੋ ਰਿਹਾ। ਸੱਚਮੁੱਚ ਇਹ ਇੱਕ ਬਹੁਤ ਵੱਡੀ ਪ੍ਰਾਪਤੀ ਹੈ ਔਰ ਇਸ ਬੱਚੀ ਨੇ ਇਸ ਸਕੂਲ ਦਾ ਨਾਂ ਰੌਸ਼ਨ ਕੀਤਾ ਹੈ।
ਬਾਕੀ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਪੜ੍ਹਾਈ ਵੱਲ ਧਿਆਨ ਘੱਟ ਦਿੰਦੇ ਤੇ
ਅ, ਮੈਂ ਚਾਹੁੰਦਾ ਇਹਦੇ ਵੱਲ ਵੇਖ ਕੇ ਦੂਜੇ ਬੱਚੇ ਵੀ ਮਿਹਨਤ ਕਰਨ। ਇਹ ਮਿਹਨਤ ਜਿਹੜੀ ਹੈ ਜ਼ਰੂਰ ਆਪਣਾ ਮੁੱਲ ਮੋੜਦੀ ਹੈ।
ਸੋ ਦੇਖਿਆ ਹੈ ਕਿ ਜਿੱਥੇ ਅੱਜ ਅੰਬਰ ਪਬਲਿਕ ਸਕੂਲ ਨਵਾਂ ਤੰਦੇਲ ਵਿਖੇ ਕਰਮਨਪ੍ਰੀਤ ਕੌਰ ਪਨਵਾ ਨੇ ਜਿੱਥੇ ਪੰਜਾਬ ਦੇ ਵਿੱਚੋਂ ਤੀਸਰਾ ਸਥਾਨ ਹਾਸਲ ਕੀਤਾ ਸਕੂਲ ਦੇ ਵਿੱਚ, ਤੇ ਉੱਥੇ ਅੱਜ ਸਕੂਲ ਦੇ ਵਿੱਚ ਵਿਆਹ ਵਰਗਾ ਮਾਹੌਲ ਬਣਿਆ ਹੋਇਆ ਹੈ ਤੇ ਸਕੂਲ ਦੇ ਸਮੁੱਚੇ ਸਟਾਫ ਵੱਲੋਂ ਅ, ਬੱਚਿਆਂ ਨੂੰ ਪ੍ਰੇਰਿਤ ਕੀਤਾ ਗਿਆ, ਸੁਨੇਹਾ ਦਿੱਤਾ ਗਿਆ ਕਿ ਜਿੱਥੇ ਅੱਜ ਕਰਮਨਪ੍ਰੀਤ ਨੂੰ ਜਿੱਥੇ ਵਧੀਆ ਸਥਾਨ ਹਾਸਲ ਕੀਤਾ ਹੈ, ਬੱਚੇ ਹੋਰ ਵੀ ਜਿਹੜੇ ਪਹਿਲਾ, ਦੂਜਾ, ਤੀਜਾ ਸਥਾਨ ਹਾਸਲ ਕਰ ਸਕਦੇ ਨੇ। ਸੋਸ਼ਲ ਮੀਡੀਆ ਤੋਂ ਦੂਰੀ ਬਣਾਉਣ ਅਤੇ ਕਿਤਾਬਾਂ ਦੇ ਨਾਲ ਜੁੜ ਕੇ ਰਹਿਣ, ਸਕੂਲ ਦੀ ਪੜ੍ਹਾਈ ਨੂੰ ਪੂਰਾ ਕਰਨ ਤੇ ਅੱਗੇ ਮੁਕਾਮ ਵਧੀਆ ਹਾਸਲ ਕਰ ਸਕਦੇ ਹਨ। ਲੋਕ ਚੇਤਨਾ ਤੋਂ ਸਤਨਾਮ ਜੱਜ, ਕੈਮਰਾਮੈਨ ਗੁਰਮੀਤ ਸਿੰਘ ਦੇ ਨਾਲ।